ਗੜ੍ਹਸ਼ੰਕਰ ਸੜਕ ਨੂੰ ਸਾਰੀਆਂ ਸਰਕਾਰਾਂ ਨੇ ਅਣਗੌਲਿਆ। ਪੰਜਾਬ ਵਿੱਚ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਹੋਵੇ ਜਾਂ ਕਾਂਗਰਸ ਸਰਕਾਰ ਦੀ ਅਤੇ ਮੌਜੂਦਾ ਹਾਲਾਤ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਕਿਸੇ ਵੀ ਸਰਕਾਰ ਨੇ ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਸੜਕ ਦੀ ਹਾਲਾਤ ਸੁਧਾਰਨ ਵੱਲ ਕੋਈ ਧਿਆਨ ਨਹੀਂ ਦਿੱਤਾ। ਜਦਕਿ ਇਸ ਸੜਕੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਵਿੱਚ ਛੋਟੇ ਵੱਡੇ ਵਾਹਨ ਇੱਥੋਂ ਲੰਘਦੇ ਹਨ। ਜਦਕਿ ਸ਼ਰਧਾਲੂ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ ਅਤੇ ਕੀਰਤਪੁਰ ਸਾਹਿਬ, ਸ਼੍ਰੀ ਨੈਣਾ ਦੇਵੀ ਅਤੇ ਬਾਬਾ ਬਾਲਕ ਨਾਥ ਵਿਖੇ ਮੱਥਾ ਟੇਕਣ ਅਤੇ ਸੈਰ ਸਪਾਟੇ ਵਾਲੇ ਸ਼ਹਿਰ ਸ਼ਿਮਲਾ, ਮਨੀਕਰਨ, ਕੁੱਲੂ ਆਦਿ ਦੇ ਦਰਸ਼ਨਾਂ ਲਈ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਆਉਂਦੇ ਹਨ।
ਮਹਾਂਪੁਰਸ਼ਾਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਹੈ।
ਬਾਬਾ
ਇਹ ਸੜਕ 21 ਕਿਲੋਮੀਟਰ ਲੰਮੀ, 20 ਫੁੱਟ ਚੌੜੀ ਕੀਤੀ ਜਾਊਗੀ। ਸਰਦਾਰ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ, ਤਿਲ ਫੋਲੇ ਦਾ ਪ੍ਰਵਾਨ, ਤਿਲ ਫੋਲੇ ਦਾ ਪ੍ਰਵਾਨ ਪਾ ਕੇ ਜਾਓ ਜੀ। ਮਹਾਰਾਜ ਦਾਤੀ ਦਾ ਕਰੇ ਸੱਚੇ ਪਾਤਸ਼ਾਹ, ਕੀਤਾ ਦਾਨ ਜਿਹੜਾ ਸੱਚੇ ਪਾਤਸ਼ਾਹ ਜਗ੍ਹਾ ਪ੍ਰਵਾਨ ਕਰਨਾ।
ਬਾਬਾ ਜੀ, ਅਕਸਰ ਕਾਰ ਸੇਵਾ ਦੇ ਤੌਰ ਤੇ ਬੜੇ ਮਹਾਨ ਕੰਮ ਤੁਹਾਡੇ ਵੱਲੋਂ ਜਾਂ ਬਾਬਾ ਜੀ ਵੱਲੋਂ ਕਰਦੇ ਰਹੇ ਆ। ਆਹ ਵੀ ਮਹਾਨ ਕੰਮ ਜਿਹੜਾ ਕਰਨਾ ਤਾਂ ਸਰਕਾਰ ਨੂੰ ਚਾਹੀਦਾ ਸੀਗਾ, ਲੇਕਿਨ ਤੁਹਾਡੇ ਵੱਲੋਂ ਪ੍ਰਯਾਸ ਕੀਤੇ ਗਏ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, 16 ਤਰੀਕ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਸਾਈ ਹੋਈ ਨਗਰੀ ਸ੍ਰੀ ਅਨੰਦਪੁਰ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਕਾਰ ਸੇਵਾ ਸੰਪਰਦਾਇ ਸੰਤ ਬਾਬਾ ਸੇਵਾ ਸਿੰਘ ਜੀ ਵੱਲੋਂ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਭਲਵਾਨ, ਜਿਨ੍ਹਾਂ ਨੇ ਕਿ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। ਇਸ ਟਾਈਮ ਜਥੇ ਦੇ ਮੁਖੀ ਬਾਬਾ ਸੁੱਚਾ ਸਿੰਘ ਜੀ ਨੇ। ਇਸ ਰਸਤੇ ਤੇ ਰੋਜ਼ਾਨਾ ਹੀ ਤਕਰੀਬਨ ਕਿਸੇ ਵੇਲੇ ਇੱਕ ਚੱਕਰ, ਦੋ ਚੱਕਰ ਲੱਗਦੇ ਸੀ। ਜਦੋਂ ਜਾਈਦਾ ਸੀ ਤੇ ਇਹ ਰਸਤਾ ਬੜਾ ਹੀ ਇੱਕ ਭਿਅੰਕਰ ਰੂਪ ਧਾਰ ਚੁੱਕਾ ਸੀ, ਕਿਉਂਕਿ ਇਸ ਰਸਤੇ ਦੇ ਉੱਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਇਕੱਲੀਆਂ ਅਨੰਦਪੁਰ ਸਾਹਿਬ ਨਹੀਂ ਜਾਂਦੀਆਂ। ਨੈਣਾ ਦੇਵੀ, ਬਾਬਾ ਵਡਭਾਗ ਸਿੰਘ ਜੀ, ਬਾਬਾ ਬਾਲਕ ਨਾਥ ਜੀ, ਸ਼ਿਮਲੇ ਨੂੰ, ਮਨੀਕਰਨ ਨੂੰ ਬਹੁਤ ਸੰਗਤਾਂ ਜਿਹੜੀਆਂ ਇਸ ਰਸਤੇ ਥਾਈਂ ਜਾਂਦੀਆਂ ਨੇ। ਪਰ ਸਰਕਾਰਾਂ ਦਾ ਕੋਈ ਖਿਆਲ ਨਹੀਂ। ਅੱਜ ਤੋਂ 20 ਸਾਲ ਪਹਿਲਾਂ ਜਿਹੜੀ ਸੜਕ 22 ਫੁੱਟ ਚੌੜੀ ਕੀਤੀ ਗਈ, ਓਨੀ ਦੀ ਓਨੀ ਆ। ਲੇਕਿਨ ਅੱਜ ਦੇ ਤਰੀਕ ਦੇ ਵਿੱਚ ਜੇ ਵੇਖਿਆ ਜਾਵੇ ਮੌਕੇ ਦੇ ਮੁਤਾਬਕ, ਤੇ 22 ਦੀ ਵੀ ਇਹ 18 ਫੁੱਟ ਰਹਿ ਗਈ ਸੀ। ਚਾਰ ਚੁਫੇਰਿਓਂ ਘਾਲ ਪੈ ਕੇ ਸੜਕ ਖੁਰ ਚੁੱਕੀ ਸੀ। ਇੱਥੇ ਜਦੋਂ ਅਸੀਂ ਲੰਘੀਦਾ ਸੀਗਾ, ਕਈ ਗੱਡੀਆਂ ਪਲਟੀ ਹੋਈਆਂ ਸੀ ਕਿ ਸਕੂਟਰ ਵਾਲੇ ਨੂੰ ਸੱਟ ਲੱਗੀ, ਕੋਈ ਕਾਰ ਵਾਲਾ ਡਿੱਗਾ ਪਿਆ ਸੀ। ਕਈ ਵਾਰ ਸਰਕਾਰਾਂ ਨੂੰ ਬੇਨਤੀਆਂ, ਅਖਬਾਰਾਂ 'ਚ ਖਬਰਾਂ ਲੱਗਦੀਆਂ ਰਹੀਆਂ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
27 ਜੁਲਾਈ ਨੂੰ ਸੰਤ ਬਾਬਾ ਲਾਭ ਸਿੰਘ ਜੀ ਸਰੀਰ ਛੱਡ ਗਏ। ਉਹਨਾਂ ਦੇ ਦੁਸ਼ਹਿਰੇ ਉੱਤੇ ਜਿਹੜੇ ਸਾਡੇ ਨਵੇਂ ਮੁਖੀ ਬਣੇ ਸੀ ਸੰਤ ਬਾਬਾ ਹਰਭਜਨ ਸਿੰਘ ਜੀ ਭਲਵਾਨ, ਉਹਨਾਂ ਨੇ ਉਸ ਮੌਕੇ ਵੀ ਇੱਕ ਸੰਗਤ ਦੇ ਵਿੱਚ ਸੰਗਤਾਂ ਦੀ ਮੰਗ ਸੀ, ਇਹ ਐਲਾਨ ਕੀਤਾ ਸੀ ਕਿ ਸਰਕਾਰਾਂ ਸੜਕ ਬਣਾਉਂਦੀਆਂ ਠੀਕ ਆ, ਨਹੀਂ ਬਣਾਉਂਦੀਆਂ ਤੇ ਅਸੀਂ ਸੜਕ ਬਣਾਵਾਂਗੇ। ਪਰ ਉਸ ਸਮੇਂ ਨੂੰ ਵੀ ਬੀਤੇ ਨੂੰ 4.5 ਸਾਲ ਹੋ ਗਏ ਆ, ਅਜੇ ਤਾਈਂ ਕੋਈ ਨਹੀਂ, ਮਾੜਾ ਮੋਟਾ ਪੈਂਚਰ ਜਿਹਾ ਲਾ ਕੇ ਛੱਡ ਦਿੰਦੇ ਰਹੇ ਆ। ਇਹ ਜਿਹੜਾ ਰਸਤਾ ਇੰਨਾ ਖਤਰਨਾਕ ਬਣ ਚੁੱਕਾ ਸੀਗਾ ਕਿ ਹਰ ਕੋਈ ਬੰਦਾ ਡਰਦਾ ਇਹ ਰਸਤੇ ਤੋਂ ਆਉਣ ਦੀ ਬਜਾਏ ਰੋਪੜ ਥਾਣੀ ਹੋ ਕੇ ਆਉਣ ਦਾ ਸੋਚਦਾ ਸੀ ਵੀ ਮੈਂ 10 ਕਿਲੋਮੀਟਰ 20 ਕਿਲੋਮੀਟਰ ਉੱਪਰ ਦੀ ਆ ਜਾਊਂਗਾ, ਲੇਕਿਨ ਮੈਂ ਇਸ ਰਸਤੇ ਨਹੀਂ ਜਾਣਾ। ਕੁਝ ਸੰਗਤਾਂ ਜਿਹੜੀਆਂ ਸੀਗੀਆਂ ਗੜ੍ਹ ਸ਼ੰਕਰ ਤੋਂ ਹੀ ਨੰਗਲ ਵਾਇਆ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਸੀ। ਸਮੇਂ ਦੇ ਮੁਤਾਬਕ ਐਤਕਾਂ ਵਿਚਾਰ ਮਨ 'ਚ ਬਣੀ, ਸੰਗਤਾਂ ਦੇ ਸਹਿਯੋਗ ਦੇ ਨਾਲ ਵਿਚਾਰ ਕੀਤੀ ਗਈ ਕਿ ਹੋਲਾ ਮਹੱਲਾ ਬਿਲਕੁਲ ਸਿਰ ਤੇ ਆ ਚੁੱਕਾ, ਹੋਰ 10 ਦਿਨ ਨੂੰ ਚੋਣ ਜਾਬਤਾ ਲਾਗੂ ਹੋ ਜਾਣਾ। ਸਰਕਾਰਾਂ ਨੇ ਕਹਿਣਾ ਜੀ ਚੋਣ ਜਾਬਤਾ ਲਾਗੂ ਹੋ ਗਿਆ, ਅਸੀਂ ਕੁਛ ਕਰ ਨਹੀਂ ਸਕੇ, ਕਿਉਂਕਿ ਜਦੋਂ ਐਰਕਾਂ ਬਰਸਾਤਾਂ ਪਈਆਂ, ਬਰਸਾਤਾਂ ਤੋਂ ਲੈ ਕੇ ਜੂਨ ਜੁਲਾਈ ਅਗਸਤ ਦੀਆਂ ਜਿਹੜੀਆਂ ਬਰਸਾਤਾਂ ਸੀਗੀਆਂ, ਕੋਈ ਵੀ ਰਿਪੇਅਰ ਨਹੀਂ ਕੀਤੀ ਗਈ। ਚਾਰ ਚੁਫੇਰੇ ਖੱਡੇ ਖੱਡੇ ਦਿਖਦੇ ਸੀ। ਅੱਜ ਤੁਸੀਂ ਦੇਖ ਰਹੇ ਜੇ ਇਸ ਟਾਈਮ ਮੌਕੇ ਤੇ 16 ਤਰੀਕ ਨੂੰ ਜਦੋਂ ਕਾਰਜ ਆਰੰਭ ਕੀਤੇ ਗਏ ਸੀ ਤੇ ਅੱਜ 18 ਤਰੀਕ ਹੋ ਚੁੱਕੀ ਆ। ਤਕਰੀਬਨ ਇੱਥੇ ਇਸ ਟਾਈਮ 7 ਪੋਕਲੇਨਾਂ ਕੰਮ ਕਰ ਰਹੀਆਂ ਨੇ, ਗ੍ਰੈਡਰ ਕੰਮ ਕਰ ਰਹੇ ਨੇ, ਲੋਡਰ ਕੰਮ ਕਰ ਰਹੇ ਨੇ, ਜੇਸੀਬੀ ਮਸ਼ੀਨਾਂ ਕੰਮ ਕਰ ਰਹੀਆਂ ਨੇ, 10-15 ਟਿੱਪਰ ਕੰਮ ਕਰ ਰਹੇ ਆ, ਟਰੈਕਟਰ, ਟਰਾਲੀਆਂ। ਇਹ ਸਾਰੀ ਗੁਰੂ ਦੀ ਕਿਰਪਾ, ਸੰਗਤ ਦੇ ਸਹਿਯੋਗ ਨਾਲ ਕਾਰਜ ਚੱਲ ਰਹੇ ਨੇ, ਕਿਉਂਕਿ ਇਹ ਕੰਮ ਤੇ ਹੈ ਸਰਕਾਰਾਂ ਦੇ ਆ, ਪਰ ਜਦੋਂ ਸਰਕਾਰਾਂ ਨਾ ਕੰਮ ਕਰਨ ਤੇ ਫਿਰ ਇਹ ਸੇਵਾ ਦੇ ਕੰਮ ਵੀ ਕਰਨੇ ਚਾਹੀਦੇ ਆ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਮਿਸ਼ਨ ਆ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਮਹਾਰਾਜ ਦਾ ਫਰਮਾਨ ਆ ਵੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਦਸਵੰਧ ਕੱਢਣਾ, ਤੇ ਜਿਹੜੀ ਅਸੀਂ ਮਾਇਆ ਲਾ ਰਹੇ ਆ, ਇਹ ਤੇ ਸੰਗਤ ਦੀ ਦਸਵੰਧ ਕੀਤੀ ਮਾਇਆ ਜੀ। ਕਿਉਂਕਿ ਮਹਾਰਾਜ ਨੇ ਇਹ ਵੀ ਕਿਹਾ ਸੀਗਾ ਉਸ ਸਮੇਂ ਦੇ ਮੁਤਾਬਕ, ਸੰਗਤਾਂ ਨੇ ਪੁੱਛਿਆ ਮਹਾਰਾਜ ਨੂੰ ਦਸਵੰਧ ਕੱਢਾਂਗੇ ਤੇ ਕਿੱਥੇ ਲਾਉਣਾ ਚਾਹੀਦਾ, ਤੇ ਮਹਾਰਾਜ ਨੇ ਕਿਹਾ ਸੀਗਾ ਵੀ ਸਾਨੂੰ ਰਸਤੇ ਬਣਾਉਣੇ ਚਾਹੀਦੇ ਆ, ਕਿ ਹੁਣ ਤੇ ਮਸ਼ੀਨਰੀ ਦਾ ਯੁੱਗ ਆ, ਉਦੋਂ ਕੱਚੇ ਰਸਤੇ ਸੀ, ਖੂਹ ਲਾਉਣੇ ਚਾਹੀਦੇ ਆ, ਬਾਗ ਲਾਉਣੇ ਚਾਹੀਦੇ ਆ। ਸਾਡੇ ਕੋਲ ਇਤਿਹਾਸ ਦੇ ਵਿੱਚ ਤੱਥ ਮੌਜੂਦ ਆ ਕਿ ਜਿਨ੍ਹਾਂ ਦੇ ਵਿੱਚ ਮਹਾਰਾਜ ਉਸ ਸਮੇਂ ਕਈ ਜਗ੍ਹਾ ਤੇ ਖੂਹ ਲਾਏ ਗਏ, ਰਸਤੇ ਬਣਾਏ ਗਏ, ਫਿਰ ਬਾਗ ਲਾਏ ਗਏ। ਅੱਜ ਵੀ ਉਹ ਬਾਗ ਮੌਜੂਦ ਨੇ। ਸੋ ਇਸ ਕਰਕੇ ਇਹ ਗੁਰੂ ਕਿਰਪਾ ਕਰਨ।
ਤੇ ਬਾਬਾ ਜੀ, ਕਿੰਨੀ ਚੌੜੀ ਸੜਕ ਕਰ ਰਹੇ ਹੋ ਤੁਸੀਂ?
ਵੇਖੋ ਜੀ, ਜਿਹੜੀ ਸੜਕ ਪਹਿਲੀ ਆ, ਇਹ ਤਕਰੀਬਨ 20-21 ਫੁੱਟ ਰਹਿ ਗਈ ਆ, 20 ਤੋਂ 18 ਫੁੱਟ ਹੀ ਆ। ਇਸ ਟਾਈਮ ਅਸੀਂ ਇਹਨੂੰ ਬਣਾ ਕੇ 45 ਫੁੱਟ ਦੇ ਲਾਗੇ 45 ਤੋਂ 50 ਹੋ ਜਾਏਗੀ ਇਹ, ਯਾਨੀ ਕਿ 40 ਨਹੀਂ ਰਹੇਗੀ ਜੀ।
ਤੇ ਇਹ ਕਿੰਨੇ ਦਿਨ ਚ ਕੰਮ ਮੁਕੰਮਲ ਕਰਨ ਦਾ ਲਕਸ਼ਯ ਤੁਸੀਂ ਰੱਖਿਆ ਗਿਆ?
ਇਹ ਜਿਹੜਾ ਇਹਦਾ ਚਾਰ ਚੁਫੇਰੇ ਖੁੱਲ੍ਹੇ ਕਰਨ ਦਾ ਜਿਹੜਾ ਸਾਡਾ ਹੈਗਾ ਪ੍ਰੋਜੈਕਟ ਆ, ਅਸੀਂ 15 ਦਿਨਾਂ ਦੇ ਵਿੱਚ, ਯਾਨੀ ਕਿ ਹੋਲੇ ਮਹੱਲੇ ਤੋਂ ਆਉਣ ਤੋਂ ਸੰਗਤਾਂ ਤੋਂ ਪਹਿਲਾਂ ਪਹਿਲਾਂ ਇਹਦੇ ਜਿਹੜੇ ਬਰਮ ਆ ਚਾਰ ਚੁਫੇਰੇ ਖੁੱਲ੍ਹੇ ਕੀਤੇ ਜਾਣਗੇ ਤੇ ਪੂਰਾ ਗ੍ਰੇਵਰ ਪਾ ਕੇ ਇਹਨੂੰ ਕੰਪੈਕਟ ਕੀਤਾ ਜਾਏਗਾ, ਯਾਨੀ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਸੰਗਤ ਨੂੰ ਆਏਗੀ ਆਉਣ
ਤੇ ਇਸ ਤੋਂ ਬਾਅਦ ਲੁੱਕ ਪਾਉਣ ਦਾ ਕੰਮ ਬਾਅਦ ਚੱਲੂਗਾ?
ਬਿਲਕੁਲ ਜੀ, ਜੇ ਲੁੱਕ ਪਾਉਣ ਦਾ ਸਾਡੇ ਵਿਚਾਰ ਹੈ, ਇਹ ਇਲਾਕਾ ਇਹੋ ਜਿਹਾ ਕਿ ਇੱਥੇ ਬਰਸਾਤਾਂ ਦੇ ਕਾਰਨ ਪਹਾੜਾਂ ਦਾ ਪਾਣੀ ਆਉਂਦਾ, ਉੱਚੀ ਨੀਵੀਂ ਜਗ੍ਹਾ ਆ। ਵੈਸੇ ਇਹ ਜਿਹੜਾ ਕਿ ਰਸਤਾ ਅਸੀਂ ਇਸ ਟਾਈਮ ਉਹ ਉੱਪਰੋਂ ਜਿੱਥੋਂ ਸ਼ੁਰੂ ਹੁੰਦੀ ਆ ਪਹਾੜੀ, ਉੱਥੋਂ ਲੈ ਕੇ ਕਾਨਪੁਰ ਖੂਹੀ ਤਾਈਂ ਇੱਥੇ ਬਰਸਾਤ ਦਾ ਬਹੁਤ ਮਾਰ ਪੈਂਦੀ ਆ। ਇਸ ਕਰਕੇ ਸਾਡਾ ਵਿਚਾਰ ਆ ਵੀ ਇੰਨਾ ਜਿਹੜਾ ਏਰੀਆ ਵਾ ਇਹਨੂੰ ਅਸੀਂ ਕੰਕਰੀਟ ਦਾ ਬਣਾਵਾਂਗੇ ਜੀ।
ਕੰਕਰੀਟ ਦਾ।
ਕੰਕਰੀਟ ਦਾ।
ਬਾਬਾ ਜੀ, ਜਿੱਦਾਂ ਕਿ ਸਰਕਾਰ ਨੂੰ ਪਤਾ ਲੱਗਿਆ ਹੋਊਗਾ ਨਾ, ਧਿਆਨ 'ਚ ਗਿਆ ਹੋਊਗਾ ਮਾਮਲਾ ਕਿ ਕੰਮ ਸ਼ੁਰੂ ਕਰਾਤਾ, ਸੰਪਰਕ ਨਹੀਂ ਕੀਤਾ ਸਰਕਾਰ ਵੱਲੋਂ?
ਸਰਕਾਰਾਂ ਬਾਹਰੋਂ ਬਾਹਰ ਆਣ ਕੇ ਖਬਰਾਂ ਲੈ ਕੇ ਜਾ ਰਹੇ ਨੇ। ਕਿਸੇ ਦਾ ਪੀਏ ਆ ਰਿਹਾ, ਕਿਸੇ ਦਾ ਕੋਈ ਵਰਕਰ ਆ ਰਿਹਾ ਕਿ ਕਿਵੇਂ ਕੰਮ ਚੱਲ ਰਿਹਾ, ਕਿਵੇਂ ਕੰਮ ਕਰ ਰਿਹਾ, ਪਰ ਸਾਡੇ ਤਾਈਂ ਕੋਈ ਨਹੀਂ ਪਹੁੰਚਿਆ ਜੀ।
ਕੋਈ ਪਹੁੰਚ ਨਹੀਂ ਕੀਤੀ।
ਨਹੀਂ ਜੀ।
ਤੇ ਇਹ ਕਿੰਨੇ ਕਿਲੋਮੀਟਰ ਰਸਤਾ ਤੁਸੀਂ ਬਣਾ ਦੇਣਾ?
ਇਹ ਤਕਰੀਬਨ 16-17 ਕਿਲੋਮੀਟਰ ਇਹ ਰਸਤਾ ਬਣਦਾ ਜੀ।
ਤੇ ਜੇ ਸਰਕਾਰ ਬਣਾਵੇ ਤਾਂ ਕਰੋੜਾਂ ਰੁਪਏ ਦਾ ਖਰਚਾ।
ਕਰੋੜਾਂ ਰੁਪਏ ਦਾ ਖਰਚਾ।
ਤੇ ਇੱਥੇ ਕਾਰ ਸੇਵਾ।
ਇਹ ਕਾਰ ਸੇਵਾ, ਇਹ ਵੀ ਖਰਚਾ ਤੇ ਕਰੋੜਾਂ ਦਾ ਹੀ ਆ, ਪਰ ਉਹ ਜਿਹੜੇ ਉਹਨਾਂ ਦੇ ਬਿੱਲ ਬਣਨੇ ਉਹ ਬਹੁਤ ਵੱਡੇ ਹਾਈ ਲੈਵਲ ਦੇ ਬਣਨੇ ਆ। ਇੱਥੇ ਤੇ ਗੁਰੂ ਦੀਆਂ ਸੰਗਤਾਂ ਦਾ ਇਹ ਤੇ ਇੱਕ ਇੱਕ ਰੁਪਈਆ ਜਿਹੜਾ ਵਾ ਇਹ ਲੇਖੇ ਲੱਗ ਰਿਹਾ, ਚੰਗੇ ਕੰਮ ਲੱਗ ਰਿਹਾ ਜੀ।
ਚੰਗੇ ਕੰਮ ਲੱਗ
ਸੋ ਇਸ ਕਰਕੇ ਅਸੀਂ ਆਪ ਦੇ ਚੈਨਲ ਰਾਹੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਨੂੰ ਦਰਸ਼ਨ ਦਿਦਾਰੇ ਕਰਨ ਵਾਸਤੇ ਜਾਂਦੀਆਂ, ਉਹ ਜ਼ਰੂਰ ਆਣ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਉਣ, ਕਿਉਂਕਿ ਕੋਈ ਹੱਥੀਂ ਕਿਰਤ ਕਰ ਰਿਹਾ, ਕਾਰ ਕਰ ਰਿਹਾ, ਕੋਈ ਮਸ਼ੀਨਰੀ ਜਿਹਦੇ ਕੋਲ ਮਹਾਰਾਜ ਨੇ ਦਿੱਤੀ ਆ ਉਹ ਲੈ ਕੇ ਆਵੇ। ਜਿਵੇਂ ਕਿ ਮਸ਼ੀਨਰੀ ਚੱਲ ਰਹੀ ਆ ਤਕਰੀਬਨ, ਤਾਂ ਆਪ ਜੀ ਨੂੰ ਦੱਸਿਆ ਵੀ 7-8 ਪੋਕਲੈਨਾਂ ਚੱਲ ਰਹੀਆਂ, ਹੋਰ ਇਹਨਾਂ ਵਾਸਤੇ ਡੀਜ਼ਲ ਦੀ ਜ਼ਰੂਰਤ ਆ, ਹੋਰ ਵੀ ਕਈ ਚੀਜ਼ਾਂ ਦੀ ਜ਼ਰੂਰਤ ਆ। ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ। ਸੋ ਜਿਹੜੀਆਂ ਸੰਗਤਾਂ ਆਪਣੀ ਕਿਰਤ ਕਮਾਈ ਨੂੰ ਸਫਲਾ ਕਰਨਾ ਚਾਹੁੰਦੀਆਂ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਆਣ ਕੇ, ਸਾਨੂੰ ਮਾਇਆ ਨਹੀਂ ਚਾਹੀਦੀ, ਜਿਵੇਂ ਗੱਡੀਆਂ ਚੱਲ ਰਹੀਆਂ ਉਹਨਾਂ ਵਾਸਤੇ ਡੀਜ਼ਲ ਦੀ ਅਰੇਂਜਮੈਂਟ ਕਰਕੇ ਦੇਣ, ਤੇ ਅਸੀਂ ਜਿਹੜਾ ਰਸਤਾ ਛੇਤੀ ਤੋਂ ਛੇਤੀ ਬਣਾ ਦਈਏ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਕਹਿਣਾ ਚਾਹੁੰਦੇ ਹੋ ਪੋਰਟ ਸਾਹਿਬ ਸੜਕ?
ਇਹ ਬਹੁਤ ਪੁਰਾਣੀ ਸਮੇਂ ਦੀ ਮੰਗ ਹੈ। ਜਦੋਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟਿੰਗ ਪ੍ਰਧਾਨ ਸੀ 96 ਤੋਂ ਲੈ ਕੇ 99 ਤੱਕ, ਬਾਅਦ ਚ ਮੈਂ ਜਨਰਲ ਸੈਕਟਰੀ ਬਣਿਆ 15-16 ਵਾਰੀ। ਅਕਾਲੀ ਸਰਕਾਰ ਵੇਲੇ ਵੀ ਇਹ ਮੰਗ ਕਰਦੇ ਰਹੇ ਤੇ ਫਿਰ ਕਾਂਗਰਸ ਸਰਕਾਰ ਵੇਲੇ ਵੀ ਤੇ ਹੁਣ ਆਪ ਵੇਲੇ ਵੀ। ਸਾਡੀ ਮੰਗ ਇਹੀ ਸੀ ਵੀ ਇਹ ਜਿਹੜੀ ਸੜਕ ਹੈ, ਇਹ ਤਿੰਨ ਡਿਵੀਜ਼ਨਾਂ 'ਚ ਪੈਂਦੀ ਹੈ। PWD division ਤਿੰਨ ਪੈਂਦੀਆਂ, ਇੱਕ ਨਵਾਂ ਸ਼ਹਿਰ ਪੈਂਦੀ ਹੈ, ਹੁਸ਼ਿਆਰਪੁਰ ਤੇ ਫਿਰ ਰੋਪੜ।
ਇਹ ਹੁੰਦਾ ਕੀ ਹੈ ਵੀ ਕਦੀ ਇੱਕ ਬਣ ਜਾਂਦੀ ਹੈ, ਦੂਜੀ ਟੁੱਟ ਜਾਂਦੀ ਹੈ, ਦੂਜੀ ਬਣ ਜਾਂਦੀ, ਤੀਜੀ ਟੁੱਟ ਜਾਂਦੀ ਹੈ। ਪਹਿਲਾਂ ਤਾਂ ਅਸੀਂ ਡਿਮਾਂਡ ਕਰਦੇ ਰਹੇ ਵੀ ਜੇ ਤੁਸੀਂ ਇਹਨੂੰ ਸਟੇਟ ਰੋਡ ਡਿਕਲੇਅਰ ਕਰ ਦਿਓ, ਸਟੇਟ ਹਾਈਵੇ ਡਿਕਲੇਅਰ ਕਰੋ, ਤਾਂ ਕਿ ਕਿਉਂਕਿ ਰਿਲੀਜੀਅਸ ਟੂਰਿਜ਼ਮ ਦੀ ਤੇ ਕਲਚਰਲ ਟੂਰਿਜ਼ਮ ਦੀ ਬਹੁਤ ਵੱਡੀ ਹੱਬ ਹੈ। ਇੱਥੋਂ ਜਿੰਨੇ ਬੰਦੇ ਲੱਖਾਂ ਹੀ ਪ੍ਰਾਣੀ ਜਿਹੜੇ ਸਰੀਰ ਛੱਡ ਜਾਂਦੇ ਆ, ਉਹਨਾਂ ਦੇ ਅਸਥ ਪਾਉਣ ਲਈ ਕੀਰਤਪੁਰ ਸਾਹਿਬ ਜਾਂਦੇ ਆ। ਹੋਲੇ ਮਹੱਲੇ ਦੇ ਉੱਤੇ 35-40 ਲੱਖ ਬੰਦਾ ਇੱਥੋਂ ਆਉਂਦਾ। ਬਾਬਾ ਬਾਲਕ ਨਾਥ ਦੇ ਜਾਣ ਵਾਲੇ ਇੱਧਰ ਦੀ ਜਾਂਦੇ ਆ, ਨੈਣਾ ਦੇਵੀ ਜੀ ਦੇ ਜਾਣ ਵਾਲੇ ਇੱਧਰੋਂ ਆਉਂਦੇ ਆ, ਫਿਰ ਕੁੱਲੂ, ਮਨਾਲੀ, ਮਨੀਕਰਨ ਸਭ ਇੱਧਰੋਂ ਜਾਂਦੇ। ਇਹ ਰਿਲੀਜੀਅਸ ਤੇ ਕਲਚਰਲ ਟੂਰਿਜ਼ਮ ਦੀ ਹੱਬ ਆ, ਪਰ ਸਰਕਾਰਾਂ ਨੇ ਇਹਦੇ ਬਾਰੇ ਬਿਲਕੁਲ ਧਿਆਨ ਨਹੀਂ ਦਿੱਤਾ। ਅਸੀਂ ਇਹ ਵੀ ਕਿਹਾ ਸੀ ਜਦੋਂ ਬਾਬਾ ਲਾਭ ਸਿੰਘ ਜੀ ਚੜ੍ਹਾਈ ਕੀਤੀ ਉਹਨਾਂ ਦੇ ਭੋਗ ਦੇ ਉੱਤੇ ਵੀ ਤੁਸੀਂ ਇਦਾਂ ਕਰੋ ਵੀ ਇਹਨੂੰ ਸਟੇਟ ਰੋਡ ਡਿਕਲੇਅਰ ਕਰਕੇ ਸਟੇਟ ਇਹਨੂੰ ਆਪਣੇ ਹੱਥ 'ਚ ਲੈ ਲਵੇ, ਡਿਵੀਜ਼ਨਾਂ ਚੋਂ ਬਾਹਰ ਕੱਢ ਦਿਓ, ਇਹਨੂੰ ਡਿਵੈਲਪ ਕਰੋ, 4 ਲੇਨ ਰੋਡ ਡਿਵੈਲਪ ਹੋਵੇ। ਤੇ ਜੇ ਨਹੀਂ ਕਰ ਸਕਦੇ, ਅਸੀਂ ਕਿਹਾ ਸੀ ਟੋਲ ਰੋਡ ਬਣਾ ਦਿਓ। ਨਾ ਕਿਸੇ ਨੇ ਟੋਲ ਰੋਡ ਬਣਾਈ, ਨਾ ਕਿਸੇ ਨੇ ਸਟੇਟ ਹਾਈਵੇ ਬਣਾਇਆ ਇਹਨੂੰ। ਤੇ ਹੁਣ ਅੱਕ ਕੇ ਕਾਰ ਸੇਵਾ ਨੇ ਇਹ ਫੈਸਲਾ ਲੈ ਲਿਆ। ਸਾਡੀ ਕਾਰ ਸੇਵਾ ਦੀ ਮੀਟਿੰਗ ਹੋਈ ਸੀ, ਉਹਦੇ 'ਚ ਇਹ ਫੈਸਲਾ ਲੈ ਲਿਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਲਾ ਮਹੱਲਾ ਆ ਰਿਹਾ, ਲੋਕਾਂ ਦੀਆਂ ਗੱਡੀਆਂ ਪਲਟ ਰਹੀਆਂ, ਸੰਗਤ ਨੂੰ ਆਉਣ ਵਿੱਚ ਨੁਕਸਾਨ ਹੋ ਰਿਹਾ। ਇਸ ਸਰਕਾਰ ਨੂੰ ਵੀ ਬਾਰ-ਬਾਰ ਕਹਿ ਚੁੱਕੇ ਹਾਂ, ਕਦੀ ਜੀ ਬਸ ਅੱਜ ਸ਼ੁਰੂ ਹੋ ਜਾਣੀ, ਕੱਲ੍ਹ ਸ਼ੁਰੂ ਹੋ ਜਾਣੀ ਹੈ। ਇਹ ਹੁਣ ਸੰਗਤ ਦੇ ਸਹਿਯੋਗ ਨਾਲ, ਸੰਗਤ ਦੇ ਲਈ ਬਾਬਾ ਜੀ ਨੇ ਸੇਵਾ ਆਰੰਭ ਕਰ ਦਿੱਤੀ ਹੈ। ਸੰਗਤ ਪੂਰਾ ਸਹਿਯੋਗ ਦੇ ਰਹੀ ਹੈ। ਮਹਾਰਾਜ ਕਿਰਪਾ ਕਰਨਗੇ, ਇਹ ਰੋਡ ਬਹੁਤ ਵਧੀਆ ਬਣ ਜਾਏਗਾ।
ਤੇ ਮਤਲਬ ਤੁਹਾਡਾ ਕਹਿਣ ਦਾ ਹੈ ਕਿ ਸਰਕਾਰ ਤੁਹਾਡੀ ਵੀ ਸੀਗੀ, ਉਹਨੇ ਵੀ ਇੱਧਰ ਧਿਆਨ ਨਹੀਂ ਦਿੱਤਾ?
ਨਹੀਂ, ਕਿਸੇ ਸਰਕਾਰ ਨੇ ਵੀ ਧਿਆਨ ਨਹੀਂ ਦਿੱਤਾ। ਝੂਠੇ ਪੱਥਰ ਜ਼ਰੂਰ ਲਵਾਏ ਲੋਕਾਂ ਨੇ ਆਪਣੀਆਂ ਵੋਟਾਂ ਦੀ ਖਾਤਰ, ਬਈ ਜੀ ਆਹ ਹੋ ਗਿਆ ਜੀ, ਉਦਘਾਟਨ ਹੋ ਗਿਆ ਜੀ, ਹੋ ਗਿਆ ਜੀ। ਕਿਸੇ ਨੇ ਪੱਥਰਾਂ ਤੱਕ ਤੇ ਵੋਟਾਂ ਤੱਕ ਸੀਮਤ ਰਿਹਾ, ਹੋਰ ਕੁਝ ਨਹੀਂ ਹੋਇਆ।
ਹੁਣ ਸੜਕ ਵਧੀਆ ਬਣੇਗੀ?
ਮਾਲਕ ਕਿਰਪਾ ਕਰੂਗਾ, ਬਹੁਤ ਵਧੀਆ ਬਣੇਗੀ। ਇਹ ਉਹ ਧਰਤੀ ਹੈ ਜਿੱਥੇ ਖਾਲਸੇ ਦੀ ਪੈਦਾਇਸ਼ ਹੋਈ ਹੈ, ਜਿੱਥੇ ਖਾਲਸਾ ਪ੍ਰਗਟ ਹੋਇਆ। ਏਡੀ ਵੱਡੀ ਇੰਪੋਰਟੈਂਟ ਧਰਤੀ ਹੈ ਤੇ ਇਹਦੀ ਜਿਹੜੀ ਜ਼ਿੰਮੇਵਾਰੀ ਹੈ, ਇਹ ਜੇ ਹੋਰ ਨਾ ਕੋਈ ਚੁੱਕੂਗਾ ਤਾਂ ਪੰਥ ਨੇ ਤਾਂ ਚੁੱਕਣੀ ਹੈ, ਪੰਥ ਨੇ ਚੁੱਕ ਲਈ ਹੈ।
ਨਿਰਾਸ਼ ਹੋ ਸਰਕਾਰਾਂ ਤੋਂ?
ਸਾਰੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ।
ਨਾਮ ਬੋਲੋ ਆਪਣਾ।
ਨਾਮ ਰਣਵੀਰ।
ਵੀ ਜੇ ਆਹ ਜਿਹੜੀ ਸੜਕ ਸੀਗੀ, ਇਹ ਕਾਫੀ ਦੇਰ ਤੋਂ ਖਸਤਾ ਹਾਲਾਤ ਸੀਗੇ।
ਹਾਂਜੀ।
ਲੇਕਿਨ ਕਾਰ ਸੇਵਾ ਵਾਲੇ ਸੰਤਾਂ ਨੇ ਪ੍ਰਯਾਸ ਕੀਤਾ, ਇਹ ਸੜਕ ਦੁਬਾਰਾ ਤੇ ਬਣਾ ਲਿਆ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸੜਕ ਜੀ ਬਹੁਤ ਵਧੀਆ ਜੀ ਬਣ ਰਹੀ ਹੈ ਜੀ, ਬਹੁਤ ਕਰਦੇ ਹਾਂ। ਸੜਕ ਖਰਾਬ ਬਹੁਤ ਸੀ ਜੀ, ਹੋਲੇ ਮਹੱਲੇ ਜਾਣਾ ਬਹੁਤ ਔਖਾ ਹੁੰਦਾ ਸੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਲੱਗਦਾ ਬਾਬਾ ਜੀ ਨੇ ਚੰਗਾ ਕੰਮ ਕੀਤਾ?
ਬਹੁਤ ਵਧੀਆ, ਚੰਗਾ ਜੀ ਕੀਤਾ ਬਾਬਾ ਜੀ ਨੇ ਕੰਮ, ਇਹ ਬਹੁਤ ਜ਼ਿਆਦਾ ਵਧੀਆ ਹੋਇਆ। ਹਾਂਜੀ ਹਾਂਜੀ।
ਨਾਮ ਬੋਲੋ।
ਜਸਕਰਨ ਸਿੰਘ।
ਜਸਕਰਨ, ਕੀ ਕਹਿਣਾ ਚਾਹੁੰਦੇ ਹੋ? ਜਿਹੜੀ ਸੜਕ ਹੈ ਕਾਫੀ ਟੁੱਟੀ ਵੀ ਸੀਗੀ, ਲੇਕਿਨ ਕਾਰ ਸੇਵਾ ਵਾਲੇ ਸੰਤ ਲੱਗੇ ਆ ਇਸ ਕੰਮ ਨੂੰ ਕਰਾਉਣ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ। ਸਰਕਾਰ ਜੋ ਕਰਦੀ ਠੀਕ ਹੀ ਕਰਦੀ।
20 ਫੁੱਟ ਚੌੜੀ ਕੀਤੀ ਜਾਊਗੀ। ਸਰਦਾਰ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ, ਤਿਲ ਫੋਲੇ ਦਾ ਪ੍ਰਵਾਨ, ਤਿਲ ਫੋਲੇ ਦਾ ਪ੍ਰਵਾਨ ਪਾ ਕੇ ਜਾਓ ਜੀ। ਮਹਾਰਾਜ ਦਾਦੀ ਦਾ ਕਰੇ ਸੱਚੇ ਪਾਤਸ਼ਾਹ, ਕੀਤਾ ਦਾਨ ਜਿਹੜਾ ਸੱਚੇ ਪਾਤਸ਼ਾਹ ਜਗ੍ਹਾ ਪ੍ਰਵਾਨ ਕਰਨਾ।
ਸ਼੍ਰੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਸੜਕ ਨੂੰ ਸਾਰੀਆਂ ਸਰਕਾਰਾਂ ਨੇ ਅਣਗੌਲਿਆ। ਪੰਜਾਬ ਵਿੱਚ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਹੋਵੇ ਜਾਂ ਕਾਂਗਰਸ ਸਰਕਾਰ ਦੀ ਅਤੇ ਮੌਜੂਦਾ ਹਾਲਾਤ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਕਿਸੇ ਵੀ ਸਰਕਾਰ ਨੇ ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਸੜਕ ਦੀ ਹਾਲਾਤ ਸੁਧਾਰਨ ਵੱਲ ਕੋਈ ਧਿਆਨ ਨਹੀਂ ਦਿੱਤਾ। ਜਦਕਿ ਇਸ ਸੜਕੋਂ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਵਿੱਚ ਛੋਟੇ ਵੱਡੇ ਵਾਹਨ ਇੱਥੋਂ ਲੰਘਦੇ ਹਨ। ਜਦਕਿ ਸ਼ਰਧਾਲੂ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ ਅਤੇ ਕੀਰਤਪੁਰ ਸਾਹਿਬ, ਸ਼੍ਰੀ ਨੈਣਾ।